ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਭਗਵਾਨ ਵਾਲਮੀਕੀ ਚੌਂਕ ਵਿਖੇ, ਜਿੱਥੇ ਦੱਸ ਦਈਏ ਕਿ ਅੱਜ municipal corporation ਦੀ ਤਹਿਬਾਜ਼ਾਰੀ ਟੀਮ ਦੇ ਵੱਲੋਂ ਇੱਥੇ ਪਹੁੰਚ ਕੇ ਜੋ ਕੀ ਹੈ ਦੁਕਾਨ ਦੇ ਬਾਹਰ ਐਕਸਟਰਾ ਲੱਗਾ ਸਮਾਨ ਜੋ ਕੀ ਹੈ ਉਹਨਾਂ ਦੇ ਵੱਲੋਂ ਹਟਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਯਾਨੀ ਐਤਵਾਰ ਦੇ ਦਿਨ ਜੋ ਕੀ ਹੈ ਇੱਥੇ ਕਾਫੀ ਰਸ਼ ਸੀ, ਜਿਸ ਤੋਂ ਬਾਅਦ ਐਂਬੂਲੈਂਸ ਨੂੰ ਵੀ ਇੱਕ ਵਾਰ ਜਗ੍ਹਾ ਨਹੀਂ ਮਿਲੀ ਨਿਕਲਣ ਦੀ ਤੇ ਲੋਕਾਂ ਦੇ ਵੱਲੋਂ ਵੀ ਅਕਸਰ ਕੰਪਲੇਂਟ ਕੀਤੀ ਜਾਂਦੀ ਸੀ municipal corporation ਦੇ ਵਿਖੇ, ਜਿੱਥੇ ਦੱਸ ਦਈਏ ਕਿ ਇਹ ਕੰਪਲੇਂਟ ਦਿੱਤੀ ਜਾਂਦੀ ਸੀ ਕਿ ਅਕਸਰ ਜੋ ਕੀ ਹੈ ਇੱਥੇ ਰਸ਼ ਰਹਿੰਦਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਉਸ ਤੋਂ ਬਾਅਦ ਅੱਜ ਦੱਸ ਦਈਏ ਕਿ ਪੁਲਿਸ ਤੇ ਮਿਊਨਿਸਪਲ ਕਮੇਟੀ ਦੀ ਟੀਮ ਜੋ ਕੀ ਇੱਥੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਜੋ ਕੀ ਹੈ ਇੱਥੇ ਕਾਰਵਾਈ ਕੀਤੀ ਗਈ ਹੈ। ਅੱਜ ਜੋ ਕੀ ਹੈ ਦੁਕਾਨ ਦੇ ਬਾਹਰ ਲੱਗੇ ਐਕਸਟਰਾ ਸਮਾਨ ਨੂੰ ਤੇ ਲੋਕਾਂ ਨੂੰ ਜੋ ਕੀ ਹੈ, ਦੁਕਾਨਦਾਰਾਂ ਨੂੰ ਜੋ ਕੀ ਅੱਜ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਅੱਜ ਤੋਂ ਬਾਅਦ ਉਹਨਾਂ ਦੀ ਦੁਕਾਨਾਂ ਦੇ ਬਾਹਰ ਐਕਸਟਰਾ ਸਮਾਨ ਦੇਖਿਆ ਗਿਆ ਜਾਂ ਰੇੜੀਆਂ ਫੜੀਆਂ ਉਹਨਾਂ ਦੇ ਵੱਲੋਂ ਲਗਾਈਆਂ ਗਈਆਂ ਤੇ ਉਸ ਨੂੰ ਚੁੱਕ ਕੇ ਲਿਜਾਇਆ ਜਾਵੇਗਾ। ਇਸ ਦੇ ਨਾਲ ਹੀ ਅੱਜ ਤੁਹਾਨੂੰ ਦੱਸ ਦਈਏ ਕਿ municipal corporation ਦੀ ਤਹਿਬਾਜ਼ਾਰੀ ਟੀਮ ਦੇ ਵੱਲੋਂ ਜੋ ਕੀ ਹੈ ਅੱਜ ਇੱਥੇ ਪਹੁੰਚਿਆ ਗਿਆ ਤੇ ਉਹਨਾਂ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਹੈ ਕਿ ਅੱਜ ਸਿਰਫ ਉਹਨਾਂ ਦੇ ਵੱਲੋਂ ਜੋ ਕੀ ਹੈ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਜੇਕਰ ਕੰਪਲੇਂਟ ਆਂਦੀ ਹੈ ਤਾਂ ਉਸ ਤੋਂ ਬਾਅਦ ਐਕਸ਼ਨ ਵੀ ਲਿਆ ਜਾਵੇਗਾ ਤੇ ਅਚਨਚੇਤ ਦੌਰੇ ਅਜਿਹੇ ਚੱਲਦੇ ਰਹਿਣਗੇ।
ਕੰਪਲੇਂਟ ਦੇ ਆਧਾਰ ਤੇ ਕਾਰਵਾਈ ਅੱਜ ਹੋਈ ਹੈ ਜੀ। ਜੋ ਤੁਸੀਂ ਦੇਖ ਹੀ ਰਹੇ ਹੋ ਕਿ ਲੋਕੀ ਸਮਾਨ ਸਾਰਾ ਬਾਹਰ ਲੈ ਕੇ ਆਮ ਜਨਤਾ ਨੂੰ ਪਰੇਸ਼ਾਨੀ ਹੋ ਰਹੀ ਹੈ ਸਭ ਕੁਝ। ਬਾਕੀ ਕਾਰਵਾਈ ਹੌਲੀ ਹੌਲੀ ਕਰ ਰਹੇ ਹਾਂ ਆਪਾਂ, ਹੌਲੀ ਹਰ ਦੂਸਰੇ ਤੀਸਰੇ ਦਿਨ ਰਾਊਂਡ ਲਗਾਉਂਦੇ ਰਹਾਂਗੇ।
ਕਿਸ ਤਰ੍ਹਾਂ ਦੀ ਕੰਪਲੇਂਟ ਹੈ?
ਕੰਪਲੇਂਟ ਇਹੀ ਹੈ ਜੀ, ਲੋਕੀ ਆਮ ਜਨਤਾ ਨੂੰ ਪਰੇਸ਼ਾਨੀ ਹੁੰਦੀ ਆ, ਬਾਹਰ ਲੋਕੀ ਬੈਂਚ ਲਾ ਕੇ ਲਾਉਂਦੇ ਆ ਸਾਰਾ ਸਭ ਕੁਝ ਆਲ ਓਵਰ।
ਆਮ ਦਿਨਾਂ ਦੇ ਵਿੱਚ ਕਿਉਂ ਨਹੀਂ ਰਾਉਂਡ ਵੱਜਦਾ ਕਾਰਪੋਰੇਸ਼ਨ ਦਾ ਇਹਨਾਂ ਦਿਨਾਂ ਦੇ ਵਿੱਚ? ਕਿਉਂਕਿ ਅੱਜ ਕੱਲ੍ਹ ਸੀਜ਼ਨ ਹੈਗੇ ਆ ਜਾਂ ਫਿਰ
ਇਹ 'ਚ ਕੁਝ ਇਹ ਸੀ ਐਕਚੁਅਲੀ ਨਿਊ ਅਲੋਟ ਹੋਇਆ ਹੈ ਏਰੀਆ, ਇਸ ਕਰਕੇ ਹੁਣ ਹੌਲੀ ਹੌਲੀ ਹੁਣ ਇੱਕ ਹੀ ਲੋਟ ਨਾਲ ਚੱਲਦੀ ਰਹੇਗੀ।
ਹੁਣ ਆਉਣ ਵਾਲੇ ਸਮੇਂ 'ਚ ਦੁਕਾਨਦਾਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ, ਕਿਉਂਕਿ ਫਿਰ ਤੁਹਾਡੇ ਜਾਣ ਤੋਂ ਬਾਅਦ ਫਿਰ ਹੋਰ ਕੁਝ ਹੋ ਜਾਣਾ ਹੈ?
ਨਹੀਂ ਨਹੀਂ, ਇੱਦਾਂ ਕੁਝ ਕਾਰਵਾਈ ਪੂਰੀ ਹੋਏਗੀ, ਕੋਈ ਇੱਦਾਂ ਟੈਨਸ਼ਨ ਵਾਲੀ ਗੱਲ ਨਹੀਂ।
ਇਹ ਨਿਗਮ ਦੇ ਵੱਡਾ ਸਵਾਲ ਹੈ ਕਿ ਜਦੋਂ ਨਿਗਮ ਦੀ ਟੀਮ ਆਉਂਦੀ ਹੈ, ਸਮਾਨ ਉਸ ਵੇਲੇ ਅੰਦਰ ਹੋ ਜਾਂਦਾ, ਤੁਸੀਂ ਜ਼ਬਤ ਵੀ ਕਰਦੇ ਹੋ, ਤੁਹਾਡੇ ਕੋਲ ਲੈ ਵੀ ਦਿੱਤਾ ਜਾਂਦਾ ਫਾਈਨ ਭਰ ਕੇ। ਉਸ ਤੋਂ ਬਾਅਦ ਜਿਹੜਾ ਅੱਧੇ ਘੰਟੇ ਬਾਅਦ ਤੁਸੀਂ ਦੁਬਾਰਾ ਰਾਊਂਡ ਮਾਰੋ ਤਾਂ ਅੱਗੇ ਬਾਅਦ
ਨਹੀਂ ਨਹੀਂ, ਉਸ ਤੋਂ ਬਾਅਦ ਨਹੀਂ ਹੋਏਗਾ ਜੀ ਕੋਈ ਗੱਲ ਨਹੀਂ, ਉਹਨਾਂ ਦਾ ਕਾਰਵਾਈ ਹੋਊਗੀ।
ਕਿੰਨੀ ਕੁ?
ਸਰ, ਇੱਕ ਸਵਾਲ ਹੋਰ ਇਹ ਹੈ ਕਿ ਜਦੋਂ ਨਗਰ ਨਿਗਮ ਦੀ ਟੀਮ ਨੇ ਬਾਜ਼ਾਰ ਦੇ ਵਿੱਚ ਆਉਣਾ ਹੁੰਦਾ ਹੈ, ਨਗਰ ਨਿਗਮ ਦੀ ਟੀਮ ਅਜੇ ਆਪਣੇ ਦਫ਼ਤਰ ਦੇ ਅੰਦਰ ਹੁੰਦੀ ਹੈ, ਅੱਧੇ ਘੰਟੇ ਪਹਿਲੇ ਹੀ ਬਾਜ਼ਾਰ ਖਾਲੀ ਹੋ ਜਾਂਦੇ, ਕਿਤੇ ਨਾ ਕਿਤੇ ਲੱਗਦਾ ਨਹੀਂ ਇਨਫੋਰਮੇਸ਼ਨ ਕਿਵੇਂ ਲੀਕ ਹੁੰਦੀ ਹੈ?
ਇਹਦੇ ਬਾਰੇ ਕੋਈ ਨੌਲੇਜ ਨਹੀਂ, ਇਹ ਕੁਝ ਇਹ ਕੋਈ ਆਈਡੀਆ ਨਹੀਂ, ਕੋਈ ਆਈਡੀਆ ਨਹੀਂ।
ਇਹ ਲੀਕ ਕਿੱਥੋਂ ਹੁੰਦੀ ਇਨਫੋਰਮੇਸ਼ਨ, ਤੁਹਾਨੂੰ ਨੌਲੇਜ ਹੈ? ਇੱਕ ਤੁਹਾਡਾ ਵੀ ਕੋਈ ਹੁੰਦਾ ਲੀਕ ਕਰਦਾ ਕੋਈ, ਉੱਤੇ ਕਾਰਵਾਈ ਕੀਤੀ ਜਾਏਗੀ?
ਸਰ, ਕੋਈ ਆਈਡੀਆ ਨਹੀਂ।
ਕੋਈ
ਜੇਕਰ ਕੋਈ ਇਹੋ ਜਿਹਾ ਸ਼ਖਸ ਸਾਹਮਣੇ ਆਉਂਦਾ, ਕਾਰਵਾਈ ਹੋਏਗੀ ਉਹਦੇ ਉੱਤੇ?
ਹਾਂ, ਜ਼ਰੂਰ ਹੋਏਗੀ।
ਤੇ ਤੁਹਾਡੇ ਵੱਲੋਂ ਫੋਟੋਗ੍ਰਾਫੀ, ਵੀਡੀਓਗ੍ਰਾਫੀ ਕੀਤੀ ਜਾਂਦੀ ਪਹਿਲੇ, ਕਾਰਵਾਈ ਕੀਤੀ ਜਾਂਦੀ, ਕਿਸ ਤਰ੍ਹਾਂ
ਜੀ ਜੀ ਬਿਲਕੁਲ ਬਿਲਕੁਲ ਜੀ। ਇਹ ਜੀ ਕੱਲ ਸੰਡੇ ਬਾਜ਼ਾਰ ਲੱਗਿਆ ਸੀਗਾ ਤੇ ਕਾਫੀ ਕੱਲ ਟ੍ਰੈਫਿਕ ਦੀ ਸਮੱਸਿਆ ਸੀਗੀ, ਜਿਹਦੇ ਵਿੱਚ ਕਿ municipal corporation ਤਹਿਬਜ਼ਾਰੀ ਦੀ ਟੀਮ ਦੇ ਨਾਲ ਅਸੀਂ ਇੱਕ ਜੁਆਇੰਟ ਆਪਰੇਸ਼ਨ ਕੀਤਾ ਹੈ। ਅੱਜ ਇਹਨਾਂ ਦਾ ਵਾਰਨਿੰਗ ਸੈਸ਼ਨ ਹੈ, ਜਿਨ੍ਹਾਂ ਨੂੰ ਤਹਿਬਜ਼ਾਰੀ ਦੇ ਟੀਮ ਮੈਂਬਰਸ ਦੇ ਵੱਲੋਂ ਇਹਨਾਂ ਨੂੰ ਵਾਰਨਿੰਗਸ ਦਿੱਤੀਆਂ ਗਈਆਂ ਨੇ ਤੇ ਅੱਜ ਤੋਂ ਬਾਅਦ ਜੋ ਕਿ ਉਹਨਾਂ ਦੇ ਇੰਚਾਰਜ ਸਾਹਿਬ ਨੇ ਮੈਨੂੰ ਦੱਸਿਆ ਹੈਗਾ ਕਿ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਜਾਵੇਗਾ। ਬੀਇੰਗ ਅ ਪੁਲਿਸ ਆਫੀਸਰ, ਸਾਡਾ ਇੱਥੋਂ ਟ੍ਰੈਫਿਕ ਦੀ ਬਹੁਤ ਕੰਪਲੇਂਟ ਰਿਪੋਰਟ ਹੋ ਰਹੀ ਸੀਗੀ ਤੇ ਫਿਰ ਜੋ ਕਿ ਅਸੀਂ ਦੋਨਾਂ ਡਿਪਾਰਟਮੈਂਟਸ ਨੇ ਨਾਲ ਮਿਲ ਕੇ ਇਹਦੇ ਉੱਤੇ ਅਸੀਂ ਅੱਜ ਕਾਰਵਾਈ।
ਕੈਮਰਾਮੈਨ ਵਿਪਨ ਦੇ ਨਾਲ ਦੈਨਿਕ ਸਵੇਰਾ ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਭਗਵਾਨ ਵਾਲਮੀਕੀ ਚੌਂਕ ਵਿਖੇ, ਜਿੱਥੇ ਦੱਸ ਦਈਏ ਕਿ ਅੱਜ municipal corporation ਦੀ ਤਹਿਬਾਜ਼ਾਰੀ ਟੀਮ ਦੇ ਵੱਲੋਂ ਇੱਥੇ ਪਹੁੰਚ ਕੇ ਜੋ ਕੀ ਹੈ ਦੁਕਾਨ ਦੇ ਬਾਹਰ ਐਕਸਟਰਾ ਲੱਗਾ ਸਮਾਨ ਜੋ ਕੀ ਹੈ ਉਹਨਾਂ ਦੇ ਵੱਲੋਂ ਹਟਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਯਾਨੀ ਐਤਵਾਰ ਦੇ ਦਿਨ ਜੋ ਕੀ ਹੈ ਇੱਥੇ ਕਾਫੀ ਰਸ਼ ਸੀ, ਜਿਸ ਤੋਂ ਬਾਅਦ ਐਂਬੂਲੈਂਸ ਨੂੰ ਵੀ ਇੱਕ ਵਾਰ ਜਗ੍ਹਾ ਨਹੀਂ ਮਿਲੀ ਨਿਕਲਣ ਦੀ ਤੇ ਲੋਕਾਂ ਦੇ ਵੱਲੋਂ ਵੀ ਅਕਸਰ ਕੰਪਲੇਂਟ ਕੀਤੀ ਜਾਂਦੀ ਸੀ municipal corporation ਦੇ ਵਿਖੇ, ਜਿੱਥੇ ਦੱਸ ਦਈਏ ਕਿ ਇਹ ਕੰਪਲੇਂਟ ਦਿੱਤੀ ਜਾਂਦੀ ਸੀ ਕਿ ਅਕਸਰ ਜੋ ਕੀ ਹੈ ਇੱਥੇ ਰਸ਼ ਰਹਿੰਦਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਉਸ ਤੋਂ ਬਾਅਦ ਅੱਜ ਦੱਸ ਦਈਏ ਕਿ ਪੁਲਿਸ ਤੇ ਮਿਊਨਿਸਪਲ ਕਮੇਟੀ ਦੀ ਟੀਮ ਜੋ ਕਿ ਇੱਥੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਜੋ ਕੀ ਹੈ ਇੱਥੇ ਕਾਰਵਾਈ ਕੀਤੀ ਗਈ ਹੈ। ਅੱਜ ਜੋ ਕੀ ਹੈ ਦੁਕਾਨ ਦੇ ਬਾਹਰ ਲੱਗੇ ਐਕਸਟਰਾ ਸਮਾਨ ਨੂੰ ਤੇ ਲੋਕਾਂ ਨੂੰ ਜੋ ਕੀ ਹੈ ਦੁਕਾਨਦਾਰਾਂ ਨੂੰ ਜੋ ਕੀ ਅੱਜ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਅੱਜ ਤੋਂ ਬਾਅਦ ਉਹਨਾਂ ਦੀ ਦੁਕਾਨਾਂ ਦੇ ਬਾਹਰ ਐਕਸਟਰਾ ਸਮਾਨ ਦੇਖਿਆ ਗਿਆ ਜਾਂ ਰੇਹੜੀਆਂ ਫੜੀਆਂ ਉਹਨਾਂ ਦੇ ਵੱਲੋਂ ਲਗਾਈਆਂ ਗਈਆਂ ਤੇ ਉਸ ਨੂੰ ਚੁੱਕ ਕੇ ਲਿਜਾਇਆ ਜਾਵੇਗਾ। ਇਸ ਦੇ ਨਾਲ ਹੀ ਅੱਜ ਤੁਹਾਨੂੰ ਦੱਸ ਦਈਏ ਕਿ municipal corporation ਦੀ ਤਹਿਬਾਜ਼ਾਰੀ ਟੀਮ ਦੇ ਵੱਲੋਂ ਜੋ ਕੀ ਹੈ ਅੱਜ ਇੱਥੇ ਪਹੁੰਚਿਆ ਗਿਆ ਤੇ ਉਹਨਾਂ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਹੈ ਕਿ ਅੱਜ ਸਿਰਫ ਉਹਨਾਂ ਦੇ ਵੱਲੋਂ ਜੋ ਕੀ ਹੈ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਜੇਕਰ ਕੰਪਲੇਂਟ ਆਂਦੀ ਹੈ ਤਾਂ ਉਸ ਤੋਂ ਬਾਅਦ ਐਕਸ਼ਨ ਵੀ ਲਿਆ ਜਾਵੇਗਾ ਤੇ ਅਚਨਚੇਤ ਦੌਰੇ ਅਜਿਹੇ ਚੱਲਦੇ ਰਹਿਣਗੇ।
ਕੰਪਲੇਂਟ ਦੇ ਆਧਾਰ ਤੇ ਕਾਰਵਾਈ ਅੱਜ ਹੋਈ ਹੈ ਜੀ, ਜੋ ਤੁਸੀਂ ਦੇਖ ਹੀ ਰਹੇ ਹੋ ਕਿ ਲੋਕੀ ਸਮਾਨ ਸਾਰਾ ਬਾਹਰ ਲੈ ਕੇ ਆਮ ਆਮ ਜਨਤਾ ਨੂੰ ਪਰੇਸ਼ਾਨੀ ਹੋ ਰਹੀ ਹੈ ਸਭ ਕੁਝ। ਬਾਕੀ ਕਾਰਵਾਈ ਹੌਲੀ ਹੌਲੀ ਕਰ ਰਹੇ ਹਾਂ ਆਪਾਂ, ਹੌਲੀ ਹਰ ਦੂਸਰੇ ਤੀਸਰੇ ਦਿਨ ਰਾਉਂਡ ਲਗਾਉਂਦੇ ਰਵਾਂਗੇ।
ਕਿਸ ਤਰ੍ਹਾਂ ਦੀ ਕੰਪਲੇਂਟ ਹੈ?
ਕੰਪਲੇਂਟ ਇਹੀ ਹੈ ਜੀ, ਲੋਕੀ ਆਮ ਜਨਤਾ ਨੂੰ ਪਰੇਸ਼ਾਨੀ ਹੁੰਦੀ ਆ, ਬਾਹਰ ਲੋਕੀ ਬੈਂਚ ਲਾ ਕੇ ਲਾਉਂਦੇ ਆ ਸਾਰਾ ਸਭ ਕੁਝ ਆਲ ਓਵਰ।
ਆਮ ਦਿਨਾਂ ਦੇ ਵਿੱਚ ਕਿਉਂ ਨਹੀਂ ਰਾਉਂਡ ਵੱਜਦਾ ਕਾਰਪੋਰੇਸ਼ਨ ਦਾ ਇਹਨਾਂ ਦਿਨਾਂ ਦੇ ਵਿੱਚ? ਕਿਉਂਕਿ ਅੱਜ ਕੱਲ੍ਹ ਸੀਜ਼ਨ ਹੈਗੇ ਆ ਜਾਂ ਫਿਰ
ਇਹ 'ਚ ਕੁਝ ਇਹ ਸੀ ਐਕਚੁਅਲੀ ਨਿਊ ਲੋਟ ਹੋਇਆ ਹੈ ਏਰੀਆ, ਇਸ ਕਰਕੇ ਹੁਣ ਹੌਲੀ ਹੌਲੀ ਹੁਣ ਇੱਕ ਹੀ ਲੋਟ ਨਾਲ ਚੱਲਦੀ ਰਹੇਗੀ।
ਆਉਣ ਵਾਲੇ ਸਮੇਂ 'ਚ ਦੁਕਾਨਦਾਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਫਿਰ ਤੁਹਾਡੇ ਜਾਣ ਤੋਂ ਬਾਅਦ ਫਿਰ ਹੋਰ ਕੁਝ ਹੋ ਜਾਣਾ।
ਨਹੀਂ ਨਹੀਂ, ਏਦਾਂ ਕੁਝ ਕਾਰਵਾਈ ਪੂਰੀ ਹੋਏਗੀ, ਕੋਈ ਏਦਾਂ ਟੈਨਸ਼ਨ ਵਾਲੀ ਗੱਲ ਨਹੀਂ।
ਇਹ ਨਿਗਮ ਦੇ ਵੱਡਾ ਸਵਾਲ ਹੈ ਕਿ ਜੋ ਨਿਗਮ ਦੀ ਟੀਮ ਆਉਂਦੀ ਹੈ, ਸਮਾਨ ਉਸ ਵੇਲੇ ਅੰਦਰ ਹੋ ਜਾਂਦਾ, ਤੁਸੀਂ ਜ਼ਬਤ ਵੀ ਕਰਦੇ ਹੋ, ਤੁਹਾਡੇ ਕੋਲ ਲੈ ਵੀ ਦਿੱਤਾ ਜਾਂਦਾ ਫਾਈਨ ਭਰ ਕੇ, ਉਸ ਤੋਂ ਬਾਅਦ ਜਿਹੜਾ ਅੱਧੇ ਘੰਟੇ ਬਾਅਦ ਤੁਸੀਂ ਦੁਬਾਰਾ ਰਾਊਂਡ ਮਾਰੋ ਤੇ ਅੱਗੇ
ਨਹੀਂ ਨਹੀਂ, ਉਸ ਤੋਂ ਬਾਅਦ ਨਹੀਂ ਹੋਏਗਾ ਜੀ ਕੋਈ ਗੱਲ ਨਹੀਂ, ਉਹਨਾਂ ਦਾ ਕਾਰਵਾਈ ਹੋਊਗੀ।
ਕਿੰਨੀ ਕੁ?
ਸਰ, ਇੱਕ ਸਵਾਲ ਹੋਰ ਇਹ ਹੈ ਕਿ ਜਦੋਂ ਨਗਰ ਨਿਗਮ ਦੀ ਟੀਮ ਨੇ ਬਾਜ਼ਾਰ ਦੇ ਵਿੱਚ ਆਉਣਾ ਹੁੰਦਾ ਹੈ, ਨਗਰ ਨਿਗਮ ਦੀ ਟੀਮ ਅਜੇ ਆਪਣੇ ਦਫ਼ਤਰ ਦੇ ਅੰਦਰ ਹੁੰਦੀ ਹੈ, ਅੱਧੇ ਘੰਟੇ ਪਹਿਲੇ ਹੀ ਬਾਜ਼ਾਰ ਖਾਲੀ ਹੋ ਜਾਂਦੇ, ਕਿਤੇ ਨਾ ਕਿਤੇ
ਇਹਦੇ ਬਾਰੇ ਕੋਈ ਨੌਲੇਜ ਨਹੀਂ। ਇਹ ਕੁਝ ਇਹ ਕੋਈ ਆਈਡੀਆ ਨਹੀਂ, ਕੋਈ ਆਈਡੀਆ ਨਹੀਂ।
ਇੱਕ ਤੁਹਾਡਾ ਵੀ ਕੋਈ ਹੁੰਦਾ ਲੀਕ ਕਰਦਾ ਕੋਈ, ਉੱਤੇ ਕਾਰਵਾਈ ਕੀਤੀ?
ਸਰ, ਕੋਈ ਆਈਡੀਆ ਨਹੀਂ, ਕੋਈ ਨਹੀਂ।
ਜੇਕਰ ਕੋਈ ਇਹੋ ਜਿਹਾ ਸ਼ਖਸ ਸਾਹਮਣੇ ਆਉਂਦਾ, ਕਾਰਵਾਈ ਹੋਏਗੀ ਉਹਦੇ ਉੱਤੇ?
ਹਾਂ, ਜ਼ਰੂਰ ਹੋਏਗੀ।
ਤੇ ਤੁਹਾਡੇ ਵੱਲੋਂ ਫੋਟੋਗ੍ਰਾਫੀ, ਵੀਡੀਓਗ੍ਰਾਫੀ ਕੀਤੀ ਜਾਂਦੀ ਪਹਿਲੇ, ਕਾਰਵਾਈ ਕੀਤੀ ਜਾਂਦੀ, ਕਿਸ ਤਰ੍ਹਾਂ ਦੀ?
ਜੀ ਜੀ ਬਿਲਕੁਲ ਬਿਲਕੁਲ ਜੀ। ਇਹ ਜੀ ਕੱਲ ਸੰਡੇ ਬਾਜ਼ਾਰ ਲੱਗਿਆ ਸੀਗਾ ਤੇ ਕਾਫੀ ਕੱਲ ਟ੍ਰੈਫਿਕ ਦੀ ਸਮੱਸਿਆ ਸੀਗੀ, ਜਿਹਦੇ ਵਿੱਚ ਕਿ municipal corporation ਤਹਿਬਾਜ਼ਾਰੀ ਦੀ ਟੀਮ ਦੇ ਨਾਲ ਅਸੀਂ ਇੱਕ ਜੁਆਇੰਟ ਆਪਰੇਸ਼ਨ ਕੀਤਾ ਹੈ। ਅੱਜ ਇਹਨਾਂ ਦਾ ਵਾਰਨਿੰਗ ਸੈਸ਼ਨ ਹੈ, ਜਿਨ੍ਹਾਂ ਨੂੰ ਤਹਿਬਾਜ਼ਾਰੀ ਦੇ ਟੀਮ ਮੈਂਬਰਸ ਦੇ ਵੱਲੋਂ ਇਹਨਾਂ ਨੂੰ ਵਾਰਨਿੰਗਸ ਦਿੱਤੀਆਂ ਗਈਆਂ ਨੇ ਤੇ ਅੱਜ ਤੋਂ ਬਾਅਦ ਜੋ ਕਿ ਉਹਨਾਂ ਦੇ ਇੰਚਾਰਜ ਸਾਹਿਬ ਨੇ ਮੈਨੂੰ ਦੱਸਿਆ ਹੈਗਾ ਕਿ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਜਾਵੇਗਾ। ਬੀਇੰਗ ਅ ਪੁਲਿਸ ਆਫੀਸਰ, ਸਾਡਾ ਇੱਥੋਂ ਟ੍ਰੈਫਿਕ ਦੀ ਬਹੁਤ ਕੰਪਲੇਂਟ ਰਿਪੋਰਟ ਹੋ ਰਹੀ ਸੀਗੀ ਤੇ ਫਿਰ ਜੋ ਕਿ ਅਸੀਂ ਦੋਨਾਂ ਡਿਪਾਰਟਮੈਂਟਸ ਨੇ ਨਾਲ ਮਿਲ ਕੇ ਇਹਦੇ ਉੱਤੇ ਅਸੀਂ ਅੱਜ ਕਾਰਵਾਈ।
ਕੈਮਰਾਮੈਨ ਵਿਪਨ ਦੇ ਨਾਲ ਦੈਨਿਕ ਸਵੇਰਾ ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਭਗਵਾਨ ਵਾਲਮੀਕੀ ਚੌਂਕ ਵਿਖੇ, ਜਿੱਥੇ ਦੱਸ ਦਈਏ ਕਿ ਅੱਜ municipal corporation ਦੀ ਤਹਿਬਾਜ਼ਾਰੀ ਟੀਮ ਦੇ ਵੱਲੋਂ ਇੱਥੇ ਪਹੁੰਚ ਕੇ ਜੋ ਕੀ ਹੈ ਦੁਕਾਨ ਦੇ ਬਾਹਰ ਐਕਸਟਰਾ ਲੱਗਾ ਸਮਾਨ ਜੋ ਕੀ ਹੈ ਉਹਨਾਂ ਦੇ ਵੱਲੋਂ ਹਟਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਯਾਨੀ ਐਤਵਾਰ ਦੇ ਦਿਨ ਜੋ ਕੀ ਹੈ ਇੱਥੇ ਕਾਫੀ ਰਸ਼ ਸੀ, ਜਿਸ ਤੋਂ ਬਾਅਦ ਐਂਬੂਲੈਂਸ ਨੂੰ ਵੀ ਇੱਕ ਵਾਰ ਜਗ੍ਹਾ ਨਹੀਂ ਮਿਲੀ ਨਿਕਲਣ ਦੀ ਤੇ ਲੋਕਾਂ ਦੇ ਵੱਲੋਂ ਵੀ ਅਕਸਰ ਕੰਪਲੇਂਟ ਕੀਤੀ ਜਾਂਦੀ ਸੀ municipal corporation ਦੇ ਵਿਖੇ, ਜਿੱਥੇ ਦੱਸ ਦਈਏ ਕਿ ਇਹ ਕੰਪਲੇਂਟ ਦਿੱਤੀ ਜਾਂਦੀ ਸੀ ਕਿ ਅਕਸਰ ਜੋ ਕੀ ਹੈ ਇੱਥੇ ਰਸ਼ ਰਹਿੰਦਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਉਸ ਤੋਂ ਬਾਅਦ ਅੱਜ ਦੱਸ ਦਈਏ ਕਿ ਪੁਲਿਸ ਤੇ ਮਿਊਨਿਸਪਲ ਕਮੇਟੀ ਦੀ ਟੀਮ ਜੋ ਕਿ ਇੱਥੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਜੋ ਕੀ ਹੈ ਇੱਥੇ ਕਾਰਵਾਈ ਕੀਤੀ ਗਈ ਹੈ। ਅੱਜ ਜੋ ਕੀ ਹੈ ਦੁਕਾਨ ਦੇ ਬਾਹਰ ਲੱਗੇ ਐਕਸਟਰਾ ਸਮਾਨ ਨੂੰ ਤੇ ਲੋਕਾਂ ਨੂੰ ਜੋ ਕੀ ਹੈ ਦੁਕਾਨਦਾਰਾਂ ਨੂੰ ਜੋ ਕੀ ਅੱਜ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਅੱਜ ਤੋਂ ਬਾਅਦ ਉਹਨਾਂ ਦੀ ਦੁਕਾਨਾਂ ਦੇ ਬਾਹਰ ਐਕਸਟਰਾ ਸਮਾਨ ਦੇਖਿਆ ਗਿਆ ਜਾਂ ਰੇਹੜੀਆਂ ਫੜੀਆਂ ਉਹਨਾਂ ਦੇ ਵੱਲੋਂ ਲਗਾਈਆਂ ਗਈਆਂ ਤੇ ਉਸ ਨੂੰ ਚੁੱਕ ਕੇ ਲਿਜਾਇਆ ਜਾਵੇਗਾ। ਇਸ ਦੇ ਨਾਲ ਹੀ ਅੱਜ ਤੁਹਾਨੂੰ ਦੱਸ ਦਈਏ ਕਿ municipal corporation ਦੀ ਤਹਿਬਾਜ਼ਾਰੀ ਟੀਮ ਦੇ ਵੱਲੋਂ ਜੋ ਕੀ ਹੈ ਅੱਜ ਇੱਥੇ ਪਹੁੰਚਿਆ ਗਿਆ ਤੇ ਉਹਨਾਂ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਹੈ ਕਿ ਅੱਜ ਸਿਰਫ ਉਹਨਾਂ ਦੇ ਵੱਲੋਂ ਜੋ ਕੀ ਹੈ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਜੇਕਰ ਕੰਪਲੇਂਟ ਆਂਦੀ ਹੈ ਤਾਂ ਉਸ ਤੋਂ ਬਾਅਦ ਐਕਸ਼ਨ ਵੀ ਲਿਆ ਜਾਵੇਗਾ ਤੇ ਅਚਨਚੇਤ ਦੌਰੇ ਅਜਿਹੇ ਚੱਲਦੇ ਰਹਿਣਗੇ।
ਕੰਪਲੇਂਟ ਦੇ ਆਧਾਰ ਤੇ ਕਾਰਵਾਈ ਅੱਜ ਹੋਈ ਹੈ ਜੀ, ਜੋ ਤੁਸੀਂ ਦੇਖ ਹੀ ਰਹੇ ਹੋ ਕਿ ਲੋਕੀ ਸਮਾਨ ਸਾਰਾ ਬਾਹਰ ਲੈ ਕੇ ਆਮ ਆਮ ਜਨਤਾ ਨੂੰ ਪਰੇਸ਼ਾਨੀ ਹੋ ਰਹੀ ਹੈ ਸਭ ਕੁਝ। ਬਾਕੀ ਕਾਰਵਾਈ ਹੌਲੀ ਹੌਲੀ ਕਰ ਰਹੇ ਹਾਂ ਆਪਾਂ, ਹੌਲੀ ਹਰ ਦੂਸਰੇ ਤੀਸਰੇ ਦਿਨ ਰਾਊਂਡ ਲਗਾਉਂਦੇ ਰਵਾਂਗੇ।
ਕਿਸ ਤਰ੍ਹਾਂ ਦੀ ਕੰਪਲੇਂਟ
ਕੰਪਲੇਂਟ ਇਹੀ ਹੈ ਜੀ, ਲੋਕੀ ਆਮ ਜਨਤਾ ਨੂੰ ਪਰੇਸ਼ਾਨੀ ਹੁੰਦੀ ਆ, ਬਾਹਰ ਲੋਕੀ ਬੈਂਚ ਲਾ ਕੇ ਲਾਉਂਦੇ ਆ ਸਾਰਾ ਸਭ ਕੁਝ ਆਲ ਓਵਰ।
ਆਮ ਦਿਨਾਂ ਦੇ ਵਿੱਚ ਕਿਉਂ ਨਹੀਂ ਰਾਉਂਡ ਵੱਜਦਾ ਕਾਰਪੋਰੇਸ਼ਨ ਦਾ ਇਹਨਾਂ ਦਿਨਾਂ ਦੇ ਵਿੱਚ? ਕਿਉਂਕਿ ਅੱਜ ਕੱਲ੍ਹ ਸੀਜ਼ਨ ਹੈਗੇ ਆ ਜਾਂ ਫਿਰ
ਇਹ ਚ ਕੁਝ ਇਹ ਸੀ ਐਕਚੁਅਲੀ ਨਿਊ ਅਲਾਟ ਹੋਇਆ ਹੈ ਏਰੀਆ, ਇਸ ਕਰਕੇ ਹੁਣ ਹੌਲੀ ਹੌਲੀ ਹੁਣ ਇੱਕ ਹੀ ਲੋਟ ਨਾਲ ਚੱਲਦੀ ਰਹੇਗੀ।
ਆਉਣ ਵਾਲੇ ਸਮੇਂ 'ਚ ਦੁਕਾਨਦਾਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਫਿਰ ਤੁਹਾਡੇ ਜਾਣ ਤੋਂ ਬਾਅਦ ਫਿਰ ਹੋਰ ਕੁਝ ਹੋ ਜਾਣਾ ਹੈ।
ਨਹੀਂ ਨਹੀਂ, ਏਦਾਂ ਕੁਝ ਕਾਰਵਾਈ ਪੂਰੀ ਹੋਏਗੀ, ਕੋਈ ਏਦਾਂ ਟੈਨਸ਼ਨ ਵਾਲੀ ਗੱਲ ਨਹੀਂ।
ਇਹ ਨਿਗਮ ਦੇ ਵੱਡਾ ਸਵਾਲ ਹੈ ਕਿ ਜੋ ਨਿਗਮ ਦੀ ਟੀਮ ਆਉਂਦੀ ਹੈ, ਸਮਾਨ ਉਸ ਵੇਲੇ ਅੰਦਰ ਹੋ ਜਾਂਦਾ, ਤੁਸੀਂ ਜ਼ਬਤ ਵੀ ਕਰਦੇ ਹੋ, ਤੁਹਾਡੇ ਕੋਲ ਲੈ ਵੀ ਦਿੱਤਾ ਜਾਂਦਾ ਫਾਈਨ ਭਰ ਕੇ। ਉਸ ਤੋਂ ਬਾਅਦ ਜਿਹੜਾ ਅੱਧੇ ਘੰਟੇ ਬਾਅਦ ਤੁਸੀਂ ਦੁਬਾਰਾ ਰਾਊਂਡ ਮਾਰੋ
ਨਹੀਂ ਨਹੀਂ, ਉਸ ਤੋਂ ਬਾਅਦ ਨਹੀਂ ਹੋਏਗਾ ਜੀ ਕੋਈ ਗੱਲ ਨਹੀਂ, ਉਹਨਾਂ ਦਾ ਕਾਰਵਾਈ ਹੋਊਗੀ।
ਕਿੰਨੀ
ਸਰ, ਇੱਕ ਸਵਾਲ ਹੋਰ ਇਹ ਹੈ ਕਿ ਜਦੋਂ ਨਗਰ ਨਿਗਮ ਦੀ ਟੀਮ ਨੇ ਬਾਜ਼ਾਰ ਦੇ ਵਿੱਚ ਆਉਣਾ ਹੁੰਦਾ ਹੈ, ਨਗਰ ਨਿਗਮ ਦੀ ਟੀਮ ਅਜੇ ਆਪਣੇ ਦਫ਼ਤਰ ਦੇ ਅੰਦਰ ਹੁੰਦੀ ਹੈ, ਅੱਧੇ ਘੰਟੇ ਪਹਿਲੇ ਹੀ ਬਾਜ਼ਾਰ ਖਾਲੀ ਹੋ ਜਾਂਦੇ, ਕਿਤੇ ਨਾ ਕਿਤੇ ਲੱਗਦਾ ਨਹੀਂ ਇਨਫੋਰਮੇਸ਼ਨ ਕਿਵੇਂ ਲੀਕ ਹੁੰਦੀ ਹੈ?
ਇਹਦੇ ਬਾਰੇ ਕੋਈ ਨੌਲੇਜ ਨਹੀਂ। ਇਹ ਕੁਝ ਇਹ ਕੋਈ ਆਈਡੀਆ ਨਹੀਂ, ਕੋਈ ਆਈਡੀਆ ਨਹੀਂ।
ਇਹ ਲੀਕ ਕਿੱਥੋਂ ਹੁੰਦੀ ਇਨਫੋਰਮੇਸ਼ਨ, ਤੁਹਾਨੂੰ ਨੌਲੇਜ ਹੈ? ਇੱਕ ਤੁਹਾਡਾ ਵੀ ਕੋਈ ਹੁੰਦਾ ਲੀਕ ਕਰਦਾ ਕੋਈ, ਉੱਤੇ ਕਾਰਵਾਈ ਕੀਤੀ ਜਾਏਗੀ?
ਸਰ, ਕੋਈ ਆਈਡੀਆ ਨਹੀਂ, ਕੋਈ ਨਹੀਂ।
ਨਹੀਂ, ਜੇਕਰ ਕੋਈ ਇਹੋ ਜਿਹਾ ਸ਼ਖਸ ਸਾਹਮਣੇ ਆਉਂਦਾ, ਕਾਰਵਾਈ ਹੋਏਗੀ ਉਹਦੇ ਉੱਤੇ?
ਹਾਂ, ਜ਼ਰੂਰ ਹੋਏਗੀ।
ਤੇ ਤੁਹਾਡੇ ਵੱਲੋਂ ਫੋਟੋਗ੍ਰਾਫੀ, ਵੀਡੀਓਗ੍ਰਾਫੀ ਕੀਤੀ ਜਾਂਦੀ ਪਹਿਲੇ, ਕਾਰਵਾਈ ਕੀਤੀ ਜਾਂਦੀ, ਕਿਸ ਤਰ੍ਹਾਂ ਦੇਖਦੇ ਹੋ?
ਜੀ ਜੀ ਬਿਲਕੁਲ ਬਿਲਕੁਲ ਜੀ। ਇਹ ਜੀ ਕੱਲ ਸੰਡੇ ਬਾਜ਼ਾਰ ਲੱਗਿਆ ਸੀਗਾ ਤੇ ਕਾਫੀ ਕੱਲ ਟ੍ਰੈਫਿਕ ਦੀ ਸਮੱਸਿਆ ਸੀਗੀ, ਜਿਹਦੇ ਵਿੱਚ ਕਿ municipal corporation ਤਹਿਬਾਜ਼ਾਰੀ ਦੀ ਟੀਮ ਦੇ ਨਾਲ ਅਸੀਂ ਇੱਕ ਜੁਆਇੰਟ ਆਪਰੇਸ਼ਨ ਕੀਤਾ ਹੈ। ਅੱਜ ਇਹਨਾਂ ਦਾ ਵਾਰਨਿੰਗ ਸੈਸ਼ਨ ਹੈ, ਜਿਨ੍ਹਾਂ ਨੂੰ ਤਹਿਬਾਜ਼ਾਰੀ ਦੇ ਟੀਮ ਮੈਂਬਰਸ ਦੇ ਵੱਲੋਂ ਇਹਨਾਂ ਨੂੰ ਵਾਰਨਿੰਗਸ ਦਿੱਤੀਆਂ ਗਈਆਂ ਨੇ ਤੇ ਅੱਜ ਤੋਂ ਬਾਅਦ ਜੋ ਕਿ ਉਹਨਾਂ ਦੇ ਇੰਚਾਰਜ ਸਾਹਿਬ ਨੇ ਮੈਨੂੰ ਦੱਸਿਆ ਹੈਗਾ ਕਿ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਜਾਵੇਗਾ। ਬੀਇੰਗ ਅ ਪੁਲਿਸ ਆਫੀਸਰ, ਸਾਡਾ ਇੱਥੋਂ ਟ੍ਰੈਫਿਕ ਦੀ ਬਹੁਤ ਕੰਪਲੇਂਟ ਰਿਪੋਰਟ ਹੋ ਰਹੀ ਸੀਗੀ ਤੇ ਫਿਰ ਜੋ ਕਿ ਅਸੀਂ ਦੋਨਾਂ ਡਿਪਾਰਟਮੈਂਟਸ ਨੇ ਨਾਲ ਮਿਲ ਕੇ ਇਹਦੇ ਉੱਤੇ ਅਸੀਂ ਅੱਜ ਕਾਰਵਾਈ।
ਕੈਮਰਾਮੈਨ ਵਿਪਨ ਦੇ ਨਾਲ ਦੈਨਿਕ ਸਵੇਰਾ ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।